ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਅ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਆ, ਜਿਹੜੇ ਮਦਨ ਮੋਹਨ ਮਾਲਵੀਆ ਸੀਗੇ, ਉਹ ਅ, ਕਾਫੀ ਪੜ੍ਹੇ ਲਿਖੇ ਸੀਗੇ, ਟੀਚਰ ਵਾਲੀ ਪੋਜੀਸ਼ਨ ਤੇ ਸੀਗੇ ਤੇ ਉਹਨਾਂ ਦੀ ਖਾਸੀਅਤ ਸੀ ਕਿ ਉਹ ਅ, ਜਿਹੜੀ ਉਹਨਾਂ ਨੇ ਹਿੰਦੂ ਯੂਨੀਵਰਸਿਟੀ ਬਨਾਰਸ ਦੇ ਵਿੱਚ, ਬਨਾਰਸ ਹਿੰਦੂ ਯੂਨੀਵਰਸਿਟੀ ਜਿਹੜੀ ਆ, ਉਹਦੀ ਸਥਾਪਨਾ ਕੀਤੀ, ਉਹ ਫਾਊਂਡਰ ਸੀਗੇ, ਉਹਨਾਂ ਨੇ ਬਣਾਈ ਸੀ। ਤੇ ਜਦੋਂ ਉਹਦਾ ਓਪਨਿੰਗ ਸੀਗੀ, ਉਸ ਵੇਲੇ ਉਹਨਾਂ ਨੇ ਅ, ਗਾਮਾ ਪਹਿਲਵਾਨ ਹੋਣਾਂ ਨੂੰ ਉੱਥੇ ਬੁਲਾਇਆ ਸੀ। ਤੇ ਗਾਮਾ ਪਹਿਲਵਾਨ ਉਸ ਵੇਲੇ ਸਭ ਤੋਂ ਜ਼ਿਆਦਾ ਮਸ਼ਹੂਰ ਸੀਗੇ ਕੁਸ਼ਤੀਆਂ ਦੇ ਵਿੱਚ ਤੇ ਕਿਸੇ ਤੋਂ ਢਹਿੰਦੇ ਨਹੀਂ ਸੀਗੇ। ਅ, ਕਾਫੀ ਅ, ਨਾਮਣਾ ਸੀਗਾ ਉਹਨਾਂ ਦਾ ਭਾਰਤ ਦੇਸ਼ ਦੇ ਵਿੱਚ। ਇਸ ਕਰਕੇ ਅ, ਉਹਨਾਂ ਨੂੰ ਜਿਹੜਾ ਉਹ ਸਪੈਸ਼ਲ ਉੱਥੇ ਸੱਦਾ ਪੱਤਰ ਆਇਆ ਸੀ ਤੇ ਉੱਥੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ। ਤੇ ਮਾਲਵੀਆ ਜੀ ਨੇ ਅ, ਜਦੋਂ ਅ, ਮਾਈਕ ਤੇ ਇੰਟਰੋਡਕਸ਼ਨ ਕੀਤੀ ਅ, ਗਾਮਾ ਪਹਿਲਵਾਨ ਦੀ ਕਿ ਬਹੁਤ ਮਹਾਨ ਇਨਸਾਨ ਆ ਜਿਹੜੇ ਗਾਮਾ ਪਹਿਲਵਾਨ ਆ, ਉਹ ਤੁਹਾਨੂੰ ਹੁਣ ਆਪਣੇ ਵਿਚਾਰ ਦੇਣਗੇ। ਜਦੋਂ ਗਾਮਾ ਪਹਿਲਵਾਨ ਦੀ ਮਾਈਕ ਤੇ ਆਏ, ਬੋਲੇ, ਉਹ ਕਹਿੰਦੇ, ਮੈਂ ਮਹਾਨ ਨਹੀਂ ਹੈਗਾ, ਮਹਾਨ ਤੁਸੀਂ ਆ। ਉਹਦਾ ਕਾਰਨ ਹੈ ਇੱਕ। ਉਹ ਕਹਿੰਦੇ, ਕੀ ਕਾਰਨ ਆ? ਉਹ ਕਹਿੰਦੇ, ਮੈਂ ਪਹਿਲਵਾਨ ਆ, ਮੈਂ ਲੋਕਾਂ ਨੂੰ ਸੁੱਟਦਾ ਆ, ਤੁਸੀਂ ਲੋਕਾਂ ਨੂੰ ਉਠਾਉਂਦੇ ਹੋ, ਇਸ ਕਰਕੇ ਤੁਸੀਂ ਮਹਾਨ ਆ। ਡੇਗਣ ਵਾਲਾ ਮਹਾਨ ਨਹੀਂ ਹੁੰਦਾ, ਚੁੱਕਣ ਵਾਲਾ ਮਹਾਨ ਹੁੰਦਾ ਆ। ਬੜੀ ਡੂੰਘੀ ਗੱਲ ਸੀਗੀ ਅ, ਜਿਹੜੀ ਗਾਮਾ ਪਹਿਲਵਾਨ ਨੇ ਉਸ ਸਟੇਜ ਦੇ ਉੱਤੇ ਉਸ ਵੇਲੇ ਕਹੀ ਸੀਗੀ। ਤੇ ਇਹੀ ਗੱਲ ਅੱਜ ਵੀ ਆ ਕਿ ਜਿਹੜੀ ਅ, ਸਾਡੀ ਸਿੱਖਿਆ ਕ੍ਰਾਂਤੀ ਆ, ਮਤਲਬ ਕਿ ਅ, ਪੜ੍ਹ ਪੜ੍ਹਿਆ ਲਿਖਿਆ ਬੰਦਾ ਜੋ ਪੜ੍ਹਾਈ ਕਰਦਾ ਆ, ਉਹ ਮਨੁੱਖਤਾ ਨੂੰ, ਲੋਕਾਂ ਨੂੰ ਚੁੱਕਣ ਦਾ ਕੰਮ ਕਰਦਾ, ਮਤਲਬ ਕਿ ਉਠਾਉਣ ਦਾ ਕੰਮ ਕਰਦਾ, ਉਹਨਾਂ ਨੂੰ ਨੌਲੇਜ ਦਿੰਦਾ ਆ, ਗਾਹਾਂ ਅੱਗੇ ਵਧਣ ਦਾ ਜਿਹੜਾ ਉਹ ਉਪਰਾਲਾ ਕਰਦਾ ਆ। ਇਸ ਕਰਕੇ ਹਮੇਸ਼ਾ ਦੂਜਿਆਂ ਨੂੰ ਉਠਾਉਣ ਵਾਲੇ ਬਣੋ, ਚੁੱਕਣ ਵਾਲੇ ਬਣੋ, ਨਾ ਕਿ ਡੇਗਣ ਵਾਲੇ। ਬੇਸ਼ੱਕ ਤੁਸੀਂ ਅ, ਕਿਸੇ ਵੀ ਪੋਜੀਸ਼ਨ ਤੇ ਹੋਵੋ, ਕਿਸੇ ਨੂੰ ਡੇਗੋ ਨਾ। ਲੱਤਾਂ ਜਿਹੜੀਆਂ ਹੁੰਦੀਆਂ ਸਾਡੀਆਂ, ਇਹ ਇਕੱਲਾ ਤੁਰਨੇ ਦੇ ਕੰਮ ਨਹੀਂ ਆਉਂਦੀਆਂ, ਇਹ ਲੱਤ ਅੜਾਉਣ ਦੇ ਵੀ ਕੰਮ ਆਉਂਦੀ ਆ ਲੋਕਾਂ ਦੇ ਰਾਹਾਂ ਦੇ ਵਿੱਚ, ਲੋਕਾਂ ਨੂੰ ਸੁੱਟਣ ਦੇ ਲਈ। ਕਈ ਲੋਕ ਜਿਹੜੇ ਇਹ ਇਸ ਤਰ੍ਹਾਂ ਕਰਦੇ ਆ। ਇਸ ਕਰਕੇ ਲੱਤਾਂ ਜਿਹੜੀਆਂ ਉਹ ਹਮੇਸ਼ਾ ਅੱਗੇ ਵਧਣ ਲਈ, ਤੁਰਨ ਲਈ ਹੀ ਕੰਮ ਆਉਣੀਆਂ ਚਾਹੀਦੀਆਂ, ਨਾ ਕਿ ਕਿਸੇ ਨੂੰ ਸੁੱਟਣ ਦੇ ਲਈ, ਕਿਸੇ ਨੂੰ ਡੇਗਣ ਦੇ ਲਈ, ਕਿਸੇ ਨੂੰ ਡੇਗ ਕੇ ਅੱਗੇ ਵਧਣ ਦੇ ਲਈ। ਇਹ ਜਿਹੜੀ ਆ ਮਾੜੀ ਸੋਚ ਆ, ਮਾੜੀ ਮਾੜੀ ਪ੍ਰਵਿਰਤੀ ਆ। ਇਸ ਕਰਕੇ ਇਸ ਚੀਜ਼ ਤੋਂ ਬਚਣਾ ਚਾਹੀਦਾ। ਅੱਗੇ ਆਪ ਵੀ ਵਧਣਾ ਚਾਹੀਦਾ ਅਤੇ ਨਾਲ ਦੂਜਿਆਂ ਨੂੰ ਵੀ ਲੈ ਕੇ ਅੱਗੇ ਵਧਣਾ ਚਾਹੀਦਾ। ਕਿਸੇ ਤੋਂ ਕਿਸੇ ਦੀ ਕਾਮਯਾਬੀ 'ਤੇ ਸੜਨਾ ਨਹੀਂ ਚਾਹੀਦਾ, ਜਲਣਾ ਨਹੀਂ ਚਾਹੀਦਾ। ਅਗਲੇ ਦੀ ਕਾਮਯਾਬੀ ਤੁਹਾਡੀ ਕਾਮਯਾਬੀ। ਉਹੀ ਇਨਸਾਨ ਮਹਾਨ ਹੁੰਦਾ ਹੈ ਜਿਹੜਾ ਦੂਜਿਆਂ ਨੂੰ ਉੱਚਾ ਦੇਖ ਕੇ, ਮਹਾਨ ਦੇਖ ਕੇ, ਵਾਧਾ ਦੇਖ ਕੇ ਖੁਸ਼ ਹੁੰਦਾ ਆ ਅਤੇ ਅਗਲੇ ਦੀ ਤਰੱਕੀ ਕਰਾਉਣ ਦੇ ਵਿੱਚ ਮਦਦ ਕਰਦਾ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you, love you all.